ਸਰ, ਇਹ ਇਕੱਲਾ ਜਾਂ ਹੋਰ ਵੀ ਤੇ ਕੋਈ ਗੈਂਗ ਗੈਂਗ ਮੈਂਬਰ ਹੈ?
ਇਹ ਇਕੱਲਾ ਹੀ ਹੈ, ਇਕੱਲਾ ਹੀ।
ਜਿਸ ਤਰ੍ਹਾਂ ਤੁਸੀਂ ਇਹਦੇ ਫਾਦਰ ਸਾਹਿਬ ਦਾ ਹਵਾਲਾ ਦਿੱਤਾ, ਉਹ ਵੀ ਨਾਲ ਸੀ ਇਸ ਕੰਮ 'ਚ ਕਿ ਨਹੀਂ?
ਨਹੀਂ, ਇਹਦੇ ਫਾਦਰ ਉਹ ਭੁਜੀਆ ਬਣਾਉਣ ਦਾ ਕੰਮ ਉਹਦਾ ਆਪਦਾ ਕੰਮ ਆ। ਇਹ ਉਦੋਂ ਪੈ- ਪੈਕਟ ਬਣਾ ਕੇ ਦੁਕਾਨਾਂ ਤੇ ਵੇਚਣ ਦਾ ਕੰਮ ਕਰਦਾ ਸੀਗਾ ਤੇ ਉਸ ਆੜ ਦੇ ਉਹ ਉਸ ਤੋਂ ਬਾਅਦ ਹੀ ਇਹਨੇ ਮਤਲਬ ਆਪਣੇ ਜਿਹੜਾ ਇਹ ਇੱਕ ਤਰ੍ਹਾਂ ਦਾ ਅਲੱਗ ਕੰਮ ਆ, ਜਿਹੜਾ ਨਾਲ ਜਿਹੜਾ ਨਸ਼ਿਆਂ ਦਾ ਵਪਾਰ ਦਾ ਕੰਮ
ਢਿੱਲੋਂ ਸਾਹਿਬ, ਜਿਹੜਾ ਸੀ ਆਪਣਾ ਛਲੀਆਂ ਵੇਚਣ ਵਾਲਾ ਫੜਿਆ ਸੀ ਇੱਕ ਕਿਲੋ ਸੱਤ ਸੌ ਗ੍ਰਾਮ, ਉਹਦਾ ਲਿੰਕ ਨਹੀਂ ਕੋਈ? ਮੁਸਲਮਾਨ ਸੀ ਜਿਹੜਾ?
ਨਹੀਂ, ਉਹਦੇ ਨਾਲ ਕੋਈ ਨਹੀਂ।
ਸਰ, ਇਹਦੇ ਲਿੰਕ ਕਿਸ ਤਰ੍ਹਾਂ ਬਣੇ ਉਹਦੇ ਨਾਲ ਜਿਹਦੇ ਕੋਲੋਂ ਇਹ ਯੂਪੀ ਤੋਂ ਲੈ ਕੇ ਆਉਂਦਾ ਸੀ?
ਉਹ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਇਹਦੀ ਫੋਰੈਂਸਿਕ ਮੋਬਾਈਲ ਸਾਰਾ ਅਸੀਂ ਉਹਦਾ ਐਗਜ਼ਾਮੀਨੇਸ਼ਨ ਕਰਾ ਰਹੇ ਹਾਂ। ਉਹਦੀ ਜੋ ਵੀ ਫੋਰੈਂਸਿਕ ਰਿਪੋਰਟ ਆਏਗੀ, ਜੋ ਇਹਦੀ ਟੈਕਨੀਕਲ ਰਿਪੋਰਟ ਦੇ ਆਧਾਰ ਤੇ ਉਹ ਸਾਰੇ ਪਿਛਲੇ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜ ਦਾ ਸਟੈਬਲਿਸ਼।
ਲੈ ਕੇ ਤੇ ਸਰ ਆਂਦਾ ਸੀ, ਲੇਕਿਨ ਇੱਥੇ ਗਾਂਹ ਕਿਹਨੂੰ ਸਪਲਾਈ ਕਰਦਾ ਸੀ?
ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਵੀ ਅਰੈਸਟ ਪਾਈ ਆ, ਰਿਮਾਂਡ ਇਹਦਾ ਕਿੰਨੇ ਦਿਨ ਦਾ? ਇੱਕ ਦਿਨ ਦਾ ਰਿਮਾਂਡ ਮਿਲ ਗਿਆ। ਉਸ ਪੁੱਛਗਿੱਛ ਦੌਰਾਨ ਆ ਜਿਹੜੇ ਅਸੀਂ ਅਗਲੀ ਡਿਟੇਲ ਹੈ ਜਿਹੜੀ ਵਰਕਆਊਟ ਕਰਾਂਗੇ।
ਸਰ, ਕਿ ਕਹਿੰਦਾ ਆਮ ਲੋਕਾਂ ਵਾਂਗ ਨਹੀਂ ਰਹਿੰਦਾ ਸੀ ਤੇ ਕਿਵੇਂ ਪੁਲਿਸ ਨੂੰ ਸ਼ੱਕ ਪਿਆ?
ਭਰੋਸੇਯੋਗ ਇਨਫੋਰਮੇਸ਼ਨ ਸੀ ਜੀ। ਜਿਹੜਾ ਵੀ ਕੋਈ ਕੰਮ ਕਰਦਾ, ਕਿਤੋਂ ਨਾ ਕਿਤੋਂ ਕੋਈ ਨਾ ਕੋਈ ਜਿਹੜਾ ਇਨਸਾਫ ਪਸੰਦ ਬੰਦੇ ਹੁੰਦੇ ਨੇ, ਜਿਹਨਾਂ ਨੂੰ ਕੋਈ ਸ਼ੱਕ ਪੈ ਜਾਂਦਾ, ਉਹ ਸਾਨੂੰ ਇਤਲਾਹ ਦੇ ਦਿੰਦੇ ਨੇ। ਉਸ ਇਨਫੋਰਮੇਸ਼ਨ ਦੇ ਆਧਾਰ ਤੇ ਅਸੀਂ ਸਾਰੀ ਕਰਦੇ ਹਾਂ।
ਸਰ, ਕੀ ਇਹਨੇ ਇਹਦੇ ਨਾਲ ਵੇਚ ਕੇ ਕੋਈ ਪ੍ਰਾਪਰਟੀ ਵਗੈਰਾ ਕੁਝ ਬਣਾਈ ਹੈ ਜਾਂ ਹਲੇ ਸ਼ੁਰੂਆਤ ਹੀ ਸੀ ਇਹਦੀ?
ਉਹ ਡਿਟੇਲ ਲਵਾਂਗੇ ਜੀ, ਇਹਦੀਆਂ ਪ੍ਰਾਪਰਟੀਜ਼ ਦੀ ਡਿਟੇਲ ਲਵਾਂਗੇ, ਇਹਦੇ ਪੁਰਾਣੇ ਕੰਮਾਂ ਦੀ ਡਿਟੇਲ ਲਵਾਂਗੇ, ਇਹਨੇ ਕਿੰਨੇ ਕਿੰਨੇ ਕੰਮ ਕੀਤੇ ਨੇ। ਉਹ ਟੋਟਲ ਸਾਰਾ that is a matter of investigation. ਉਹਦੇ ਆਧਾਰ ਤੇ ਜੋ ਵੀ ਹੋਵੇਗਾ, ਅਸੀਂ ਕਾਨੂੰਨ ਮੁਤਾਬਕ ਕਰਾਂਗੇ।
ਤੇ ਪੜਿਆ ਪੁੜਿਆ ਕਿੰਨਾ ਕੁ ਕੁਛ ਸੀ?
ਇਹ ਬਹੁਤਾ ਨਹੀਂ ਪੜ੍ਹਿਆ ਤਾਂ ਮਤਲਬ ਠੀਕ ਹੀ ਆ, ਪੰਜ ਸੱਤ ਪੜ੍ਹਿਆ ਹੋਣਾ, ਜ਼ਿਆਦਾ ਨਹੀਂ ਪੜ੍ਹਿਆ ਹੋਣਾ।
ਤੇ ਨਾਰਮਲੀ ਮਤਲਬ ਜਨਤਾ 'ਚ ਆਮ ਲੈਂਦਾ ਸੀ ਕੋਈ ਸ਼ੱਕ?
ਹਾਂਜੀ ਹਾਂਜੀ ਆਮ ਦੁਕਾਨਾਂ ਤੇ ਆਪਣੇ ਪੈਸਾ ਦਾ ਨਾਲ ਨਾਲ ਕੰਮ ਕਰਦਾ ਸੀ, ਨਾਲ ਈਜ਼ੀ ਮਨੀ ਦੇ ਇੱਕ ਤਰੀਕਾ ਲੱਭ ਕੇ ਨੇ ਉਹ ਈਜ਼ੀ ਮਨੀ ਦੇ ਆਧਾਰ ਤੇ ਇਹ ਕੰਮ ਸ਼ੁਰੂ ਕਰਤਾ।
ਸਾਈਡ ਵਾਲੇ ਸ਼ੂਟ ਕੀਤੇ, ਸਾਈਡਾਂ ਵਾਲੇ ਸ਼ੂਟ ਕਰਦੇ ਲਿਆ, ਮੈਨੂੰ ਬਦਲ ਮੈਂ ਕਰਨਾ। ਇਹਨੇ ਸਰ ਲੱਗਾ ਨਹੀਂ ਵੀ ਜਿਸ ਤਰ੍ਹਾਂ ਉਹ ਭੁਜੀਏ ਦੇ ਤੁਸੀਂ ਕਹਿੰਦੇ ਵੀ ਪੈਕਟ, ਉਹ ਪੈਕਟਾਂ ਦੇ ਵਿੱਚ ਜਾਂ ਇਸ ਨੂੰ ਅਹ, ਉਹਦੇ ਥਰੂ ਹੀ ਉਹਦੀ ਆੜ ਦੇ ਵਿੱਚ ਕਰਦਾ ਸੀ ਇਹ ਕੰਮ?
ਨਹੀਂ, ਉਹ ਦੀ ਕੋਈ ਗੱਲ ਨਹੀਂ ਸਾਹਮਣੇ ਆਈ। ਉਹ ਤਾਂ ਦੁਕਾਨਾਂ ਤੇ ਸਪਲਾਈ ਕਰਦਾ ਸੀ ਇਹ।
ਨਹੀਂ, ਭੁਜੀਆ ਸਪਲਾਈ ਕਰਦਾ ਰਿਹਾ ਕਰਦਾ ਸੀ?
ਹਾਂਜੀ ਹਾਂਜੀ ਭੁਜੀਆ ਸਪਲਾਈ ਕਰਦਾ,
ਭੁਜੀਆ ਸਪਲਾਈ ਦੇ ਨਾਲ ਉਹਨੇ ਇਹ ਵੀ ਕੰਮ ਕਰ ਲਿਆ।
ਨਾਲ ਨਾਲ ਹੀ ਕੰਮ ਕਰਦਾ।
ਸਰ, ਭੁ ਭੁਜੀਏ ਦੇ ਜ਼ਿਆਦਾ ਕਾਰੋਬਾਰੀ ਜਿਹੜੇ ਰਾਜਸਥਾਨ ਤੋਂ ਹੈਗੇ, ਰਾਜਸਥਾਨ ਤੋਂ ਵੀ ਲਿਆਂਦਾ ਰਿਹਾ, ਕਿਉਂਕਿ ਉੱਥੇ ਖੇਤੀ ਵੀ ਹੁੰਦੀ ਹੈ ਅਫੀਮ ਦੀ।
ਲਓ, ਇਹ ਯੂਪੀ ਦਾ ਹੀ ਇਹਦਾ ਲਿੰਕ ਮਿਲਿਆ, ਐਜ਼ ਆਫ now UP ਦਾ ਮਿਲਿਆ। ਲੋਕੀ ਅੱਜ ਕੱਲ੍ਹ ਮੇਨ ਹੱਡ ਭੰਨਵੀਂ ਮਿਹਨਤ ਜਾਂ ਕਮਾਈ ਕਰਨ ਦੀ ਥਾਂ ਤੇ ਸਾਰਾ ਦੇਖੋ ਦੇਖੀ ਈਜ਼ੀ ਮਨੀ ਟਾਈਪ ਦਾ ਜਿਹੜਾ ਅੱਜ ਕੱਲ੍ਹ ਸਾਰਿਆਂ ਦਾ ਰੁਝਾਨ ਬਣ ਜਾਂਦਾ, ਉਸ ਈਜ਼ੀ ਮਨੀ ਦੇ ਨੂੰ ਕਮਾਉਣ ਦੇ ਪਰਪਸ ਦੇ ਲਈ ਵੀ ਸੌਖਾ, ਬਹੁਤੀ ਮਿਹਨਤ ਨਾ ਕਰਨੀ ਪਵੇ, ਉਸ ਦੇ ਆਧਾਰ ਤੇ ਨੇ ਜਿਹੜਾ ਅਫੀਮ ਦਾ ਕੰਮ ਸ਼ੁਰੂ ਕੀਤਾ ਸੀ।
ਜਿਹੜੇ ਇਹਨਾਂ ਦੇ ਬੈਕਵਰਡ ਲਿੰਕ ਹੈ ਸਰ, ਜਿੱਥੋਂ ਇਹ ਲੈ ਕੇ ਆਂਦਾ ਸੀ, ਉਹਨਾਂ ਬਾਰੇ ਕੋਈ ਜਾਣਕਾਰੀ ਦਿੱਤੀ ਹੋਵੇ?
ਉਹ ਅਸੀਂ ਕਿਉਂਕਿ ਅੰਡਰ ਇਨਵੈਸਟੀਗੇਸ਼ਨ ਆ, ਉਹ ਸਾਂਝੀ ਨਹੀਂ ਕਰ ਸਕਦੇ ਤੁਹਾਡੇ ਨਾਲ, ਸਾਡੇ ਕੋਲ ਹੈਗੀ।
ਸਰ, ਸੇਲ ਕਿੰਨੇ ਕਿੱਥੇ ਕਿੱਥੇ ਕਰਦੇ? ਕਿਉਂਕਿ ਜਿਸ ਇਲਾਕੇ 'ਚੋਂ ਫੜਿਆ ਗਿਆ, ਉਹ ਕਾਫੀ ਥੋੜਾ ਸਲਮ ਏਰੀਆ ਵੀ ਉਹਦੇ 'ਚ ਪੈਂਦਾ।
ਉਹ ਉਹ ਇਨਵੈਸਟੀਗੇਸ਼ਨ ਦੌਰਾਨ ਸਾਰਾ ਐਸਟੈਬਲਿਸ਼ ਕਰਾਂਗੇ ਜੋ ਵੀ।
ਕਿੰਨੀ ਕਾਮਯਾਬੀ ਸਮਝਦੇ ਹੋ ਸਰ? ਕਿਉਂਕਿ ਇੱਕ ਬੜਾ ਤਗੜਾ ਨੈਟਵਰਕ ਚੱਲ ਰਿਹਾ ਸੀਗਾ ਅੰਮ੍ਰਿਤਸਰ 'ਚ।
ਸਾਹਮਣੇ ਸਰ।
ਬਿਲਕੁਲ ਹੈਗਾ ਜੀ, ਸਾਰੀ ਕਾਮਯਾਬੀ ਆ। ਮਤਲਬ ਇੰਨੇ ਡਰੱਗਸ ਦੇ ਬੰਦੇ ਵਾਰ-ਵਾਰ ਜਿਹੜੇ ਕਾਬੂ ਕਰਨੇ ਜਾਂ ਹੋਰ ਕਰਨੇ, ਇਹ ਸਾਰੀ it is matter of ਕਾਮਯਾਬੀ ਆ। ਪੁਲਿਸ ਬੜੀ ਅਣਥੱਕ ਯਤਨ ਕਰ ਰਹੀ ਆ, ਮਿਹਨਤ ਕਰ ਰਹੀ ਆ, ਉਸ ਮਿਹਨਤ ਦੇ ਜਿਹੜੇ ਸਿੱਟੇ ਵਜੋਂ ਹੀ ਜਿਹੜੇ ਸਾਰੀ ਕਾਮਯਾਬੀ।
ਕਿਉਂਕਿ ਇਸ ਤਰ੍ਹਾਂ ਦੇ ਲੋਕ ਸਿਵਲ ਸੁਸਾਇਟੀ ਦੇ ਵਿੱਚ ਰਹਿੰਦੇ, ਇਹਨਾਂ ਤੇ ਸ਼ੱਕ ਵੀ ਜਲਦੀ ਨਹੀਂ ਜਾਂਦਾ ਤੇ ਪੁਲਿਸ ਨੂੰ ਕਰਨਾ ਵੀ ਕਾਫੀ ਔਖਾ ਹੋ ਜਾਂਦਾ ਹੈ।
ਬਿਲਕੁਲ ਠੀਕ ਆ। ਉਹਦੇ ਲਈ ਸ- ਸਮਾਜ ਦੇ ਤੌਰ ਤੇ ਅਕਸਰ ਕਿਤੋਂ ਨਾ ਕਿਤੋਂ ਕਿਤੋਂ ਨਾ ਕਿਤੋਂ ਜਿਹਨੂੰ ਵੀ ਇਨਫੋਰਮੇਸ਼ਨ ਮਿਲਦੀ ਆ, ਜਦੋਂ ਪੁਲਿਸ ਦਾ ਸਹਿਯੋਗ ਕਰਦੇ ਤਾਂ ਸਾਨੂੰ ਕੰਮ ਸੌਖਾ ਹੋ ਜਾਂਦਾ।
ਢਿੱਲੋਂ ਸਾਹਿਬ, ਛੋਟੀ ਬੇਨਤੀ ਹੈ, ਉਹ ਮਾਲ ਰੋਡ ਤੇ ਜਿਹੜੀ ਡਕੈਤੀ ਸੀ ਆੜਤੀ ਵਾਲੀ, ਉਹਦੇ ਹੋਇਆ ਕੁਛ ਬੰਦਾ ਦੋ ਬੰਦਿਆਂ ਦਾ ਹੱਲ ਜੀ?
ਉਹ ਚੱਲ ਰਿਹਾ ਜੀ, ਲੱਭ ਰਹੇ ਹਾਂ।
ਐ ਸਰ, ਸੋਈ ਸਾਹਿਬ।
ਨਾਲ ਭੁਜੀਆ।